ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਇਹ ਵੀ ਜਰਸੀ 'ਚ ਪੈਂਦੀ ਹੈ।
ਅੱਜ ਦੀ ਵੀਡੀਓ ਬਾਈ ਆਪਾਂ ਜਿਹੜੀ ਬਣਾਉਣ ਲੱਗੇ ਜੱਗੀ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆ, ਸ਼ਹਿਰ ਬਰਨਾਲਾ, ਖਾਸ ਬਾਈ ਬਰਨਾਲਾ ਸ਼ਹਿਰ ਆ ਬਾਈ ਦਾ।
ਤੇਰੇ ਹੱਥ ਚੋਣੀ ਹੈ ਕਿ ਮਸ਼ੀਨ ਤੇ ਚੋਣੀ?
ਤੇ ਬਾਈ ਤੋਂ ਆਪ ਪੁੱਛ ਲੈਂਦੇ ਆ ਸਾਰੀ ਡਿਟੇਲ। ਆਜੋ ਬਾਈ ਜੀ ਜੱਗੀ ਜੀ।
20 ਕਿਲੋ ਦੁੱਧ ਕੱਢ ਦੂ ਖੁੱਲ੍ਹਾ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂ ਠੀਕ ਹੈ ਬਾਬਾ ਜੀ, ਤੁਸੀਂ ਦੱਸੋ? ਸਾਰੇ Bawa dairy farm ਦੇਖਣ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ, ਵਧੀਆ ਚੱਲਦਾ ਕੰਮ ਕਾਰ?
ਹਾਂ ਜੀ ਹਾਂ, ਵਧੀਆ ਵੀਰ ਜੀ, ਪੂਰਾ ਸ਼ੁਕਰ ਆ ਪਰਮਾਤਮਾ ਦਾ, ਕਿਰਪਾ ਬਾਬੇ ਨਾਨਕ ਦੀ।
ਚਲੋ ਵਧੀਆ। ਅੱਜ ਤਾਂ ਬਈ ਆਪਾਂ ਵੈਸੇ ਹੀ ਡੰਗਰ ਦਿਖਾਉਣੇ ਆ, ਜਾਣੀ ਕਿ ਆਪਣੇ ਕੋਲੇ ਨਾਗ।
ਹਾਂਜੀ, ਆਪਣੇ ਕੋਲੇ ਨਾ ਮਾਲ ਅਸਲ ਵਿੱਚ ਕੱਲ ਨੂੰ ਮਾਲ ਆ ਜਾਊਗਾ, ਆਪਾਂ ਸੋਮਵਾਰ ਨੂੰ ਡੰਗਰ ਸੇਲ ਕਰਾਂਗੇ ਸਾਰੇ।
ਠੀਕ ਆ, ਸੋਮਵਾਰ ਨੂੰ।
ਹਾਂ, ਕੱਲ ਨੂੰ ਵੀ ਕਿਸੇ ਵੀਰ ਨੂੰ ਇਹਨਾਂ ਜੋ ਪਸੰਦ ਆਉਂਦੀ ਤਾਂ ਫੋਨ ਤੇ ਗੱਲ ਕਰ ਸਕਦਾ।
ਠੀਕ ਆ,
ਇਹ ਕੋਈ ਆਪਣਾ ਪੱਕਾ ਦਿਨ ਕੋਈ ਨਹੀਂ ਹੈਗਾ।
ਠੀਕ ਆ ਬਾਈ।
ਵੈਸੇ ਆਪਣੇ ਕੋਲ ਅੱਜ ਮਾਲ ਘੱਟ ਆ, ਇਹ ਗੱਲ ਆਪਾਂ ਤਾਂ ਕਹਿ ਰਹੇ ਹਾਂ, ਨਹੀਂ ਆਪਣੇ ਕੋਲ ਤਾਂ 24 ਘੰਟੇ ਡੰਗਰ ਹੁੰਦੇ ਆ, ਕੋਈ ਦਿਨ ਤਰੀਕ ਨਹੀਂ ਆਪਣੀ ਵੀ ਆਪਾਂ ਇੱਕ ਦਿਨ ਹੀ ਵੇਚਣੀਆਂ ਨੇ।
ਠੀਕ ਆ ਬਾਈ,
ਆਪਣੇ ਕੋਲ ਤਾਂ ਡੇਲੀ 15 15 10 10 ਵਹਿੜਾਂ ਹਰ ਵਕਤ ਹੁੰਦੀਆਂ ਨੇ।
ਠੀਕ ਆ। ਜਾਣੀ ਕਿ ਜੇ ਬੰਦਾ ਸੋਮਵਾਰ ਨੂੰ ਆਊਗਾ ਉਹਦੇ ਜ਼ਿਆਦਾ ਹੋਣਗੀਆਂ ਬਾਈ,
ਹਾਂ, ਉਹਦੇ ਇਕੱਠੀਆਂ ਵਹਿੜਾਂ ਜ਼ਿਆਦਾ ਹੋਣਗੀਆਂ ਬਾਈ, ਤਾਂ ਉਹਦੀ ਦੇਖਭਾਲ ਕੇ ਜਿਵੇਂ ਮਰਜ਼ੀ ਲਿਜਾ ਸਕਦਾ।
ਜਿਹੋ ਜਿਹਾ ਵੀ ਭਾਅ, ਚਾਹੇ ਛੋਟਾ ਚਾਹੇ ਵੱਡਾ ਚਾਹੇ।
ਹਾਂ, ਬਾਕੀ ਕੋਈ ਵੀ ਵੀਰ ਆਉਂਦਾਗਾ, ਜੇ ਆਪਣੇ ਕੋਲ ਸੂਈ ਵੀ ਵਹਿੜ ਕਿਸੇ ਵੀ ਵੀਰ ਨੇ ਲੈਣੀ ਆ, ਆਪਣੇ ਕੋਲੇ ਰਹਿਣ ਬਹਿਣ ਦੀ ਪੂਰੀ ਸੁਵਿਧਾ ਹੈਗੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ।
ਰੋਟੀ ਪਾਣੀ ਦੀ ਜਿਵੇਂ ਮਰਜ਼ੀ ਬੰਦਾ ਰਹਿ ਕੇ ਚਾਹੇ ਆਪਣੇ ਕੋਲ ਚਾਰ ਡੰਗ ਚੋ ਕੇ ਲਿਜਾ ਸਕਦਾ।
ਬਾਈ ਕੋਲੇ ਰਹਿਣ ਦਾ ਜਿਹੜਾ ਬਾਈ ਖਾਸ ਪ੍ਰਬੰਧ ਆ, ਜਿਹੜਾ ਮਰਜ਼ੀ ਭਰਾ ਆ ਜੇ। ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਹੈਗਾ ਆਪਣਾ। ਬਰਨਾਲੇ ਤੋਂ ਬਾਹਰ ਬਾਹਰ ਆਪਣੇ ਅੱਧਾ ਕਿਲੋਮੀਟਰ ਕੋਠੇ ਪੈਂਦੇ ਆ, ਗੁਰੂ ਰਾਮਦਾਸ ਨਗਰ, ਗਊਸ਼ਾਲਾ ਨੇੜੇ ਆ।
ਓਕੇ, ਠੀਕ ਆ ਬਾਈ,
ਮੋਬਾਈਲ ਨੰਬਰ 9815569107, ਜੱਗੀ ਡੇਅਰੀ ਫਾਰਮ ਬਰਨਾਲਾ, ਖਾਸ ਬਰਨਾਲਾ ਸ਼ਹਿਰ ਹੈ ਜੀ ਆਪਣਾ।
ਠੀਕ ਆ ਬਾਈ। ਬਰਨਾਲਾ, ਖਾਸ ਹੀ ਬਰਨਾਲਾ ਸ਼ਹਿਰ ਆ ਨਾ। ਠੀਕ ਆ ਬਾਈ। ਜਿਵੇਂ ਪਹਿਲੇ ਨੰਬਰ ਤੇ ਵੈੜ ਦਿੰਦੇ, ਕੀ ਡਿਟੇਲ ਆ ਜੀ?
ਇਹ ਵਹਿੜ ਬਾਈ ਜੀ ਚੌਗੀ ਆ ਦੰਦੀ ਦੀ, ਦੂਜਾ ਸੂਆ ਗਈ।
ਖੋਲ ਲਓ ਬਾਈ, ਤੋੜ ਕੇ ਦਿਖਾ ਦੇ। ਅੱਛਾ, ਦੂਜਾ ਸੂਆ ਸੂੰਦੀ ਹੈ, ਕਿੰਨੇ ਦਿਨ ਲਈ?
ਹਾਂ, ਪਲੂਣ ਦਾ ਦੁੱਧ 17-18 ਕਿਲੋ ਦੱਸਿਆ ਮਾਲਕ ਨੇ।
ਓਕੇ।
ਹਾਂ,
ਕੱਦ ਵਿੱਡ ਚੰਗਾ, ਦੰਦਾਂ 'ਚ ਵੈੜ, ਫੇਸ ਬੜਾ ਚੰਗਾ ਤੇ ਰਾਜੀ ਰੂਜੀ ਚੰਗੀ ਆ, ਥਣ ਲੇਵਾ ਚੰਗਾ।
ਕੁਆਲਿਟੀ ਬਹੁਤ ਚੰਗੀ ਹੈ, ਦੁੱਧ ਦੀ ਕੁਆਲਿਟੀ ਬਹੁਤ ਚੰਗੀ ਰਹੂਗੀ। ਜਰਸੀ ਤੇ HF ਦਾ ਕ੍ਰਾਸ ਆ, ਬਲੈਕ ਕਲਰ ਥੋੜਾ ਜਿਹਾ ਜ਼ਿਆਦੇ ਆ।
ਠੀਕ ਆ, ਮੋੜ ਲਿਆ ਵੀਰੇ, ਮੋੜ ਲਿਆ।
20 ਕਿਲੋ ਦੁੱਧ ਕੱਢ ਦੂਗੀ ਵੱਛੀ ਖੁੱਲਾ, ਕਹਿਣ ਨੂੰ ਆਪਾਂ ਤਾਂ 24-25 ਕਹਾ ਲੇ ਕੋਈ ਵੀ ਵੀਰ ਕੋਈ, ਪਰ ਜਿਹੜਾ ਦੁੱਧ ਇਹਨੇ ਦੇਣਾਗਾ ਉਹ 20 ਕਿਲੋ ਨੈਟ ਦੇਊਗੀ ਜਮਾ।
ਠੀਕ ਆ। ਠੀਕ ਆ ਬਾਈ,
10 ਕਿਲੋ ਟਾਈਮ ਦਾ ਚੋ ਸਕਦੇ ਆ ਇਹਦੇ ਤੱਕ।
ਚੋ ਸਕਦੇ ਆ। ਮੁੱਲ ਕੀ ਰੱਖਿਆ ਦਾ?
ਮੁੱਲ ਬਾਈ ਜੀ ਆਪਾਂ ਸਾਰੀਆਂ ਦੇ ਫੋਨ ਤੇ ਹੀ ਕਰ ਲਾਂਗੇ।
ਜਾਇਜ਼ ਹੀ ਹੋ ਮੁੱਲ ਬਾਈ ਦੇ, ਪਹਿਲਾਂ ਵੀ ਜਾਇਜ਼ ਹੁੰਦੇ ਆ, ਕਈ ਵੀਡੀਓ ਪਾਤੀਆਂ, ਮੁੱਲ ਬਾਈ ਜਮਾ ਜਾਇਜ਼ ਕਰਦਾ ਹੈਗਾ।
ਹਾਂ, ਜਾਇਜ਼ ਹੋਣਗੇ ਬਿਲਕੁਲ।
ਠੀਕ ਹੈ ਕਿ ਨਹੀਂ? ਉਹ
ਬਾਕੀ ਆਏ ਆ ਬਾਬਾ ਜੀ, ਆਪਣੇ ਕੋਲੇ 20-25 ਨਗ ਲੈ ਵੇ ਹੁੰਦੇ ਆ, ਆਪਾਂ ਨੂੰ 2-2000 ਰੁਪਇਆ ਬਣੀ ਜਾਵੇ ਹਨਾ, ਆਪਾਂ ਮਤਲਬ ਵੇਚਣੀਆਂ ਹੀ ਨੇ ਸਾਰੀਆਂ।
ਹਾਂਜੀ, ਖੋਲ ਲਾ ਬਈ ਦੋ ਨੰਬਰ।
ਤੋੜ ਦੇ।
ਠੀਕ ਆ, ਕਿਹੜਾ ਸੂਆ ਸੂੰਦੀ ਹੈ ਦੋ ਨੰਬਰ?
ਸੂਆ ਦੂਜਾ ਜੀ, ਆਪਣੇ ਕੋਲ ਸਾਰੀਆਂ ਵਹਿੜਾਂ ਦੂਜਾ ਦੂਜਾ ਸੂਆ ਹੀ ਨੇ, ਇੱਕ ਵੱਛੀ ਤਾਜੀ ਸੂਈ ਵੀ ਪਹਿਲਣ ਅੱਜ।
ਸਾਰੀਆਂ। ਓਕੇ।
ਬਾਕੀ ਜਿਹੜੀਆਂ ਵਹਿੜਾਂ ਹੋਣਗੀਆਂ ਕੱਲ ਨੂੰ, ਉਹ ਵੀ ਪਹਿਲਾ ਤੇ ਦੂਜਾ ਸੂਆ ਹੀ ਹੋਣਗੀਆਂ, ਆਪਾਂ ਤੀਜਾ ਸੂਆ ਗਾਂ ਲੈਂਦੇ ਨਹੀਂ।
ਲੈਂਦੇ ਨਹੀਂ ਹੈਗੇ। ਫੁੱਲ ਰਾਜੀ, ਫੁੱਲ ਕੱਦ, ਫੁੱਲ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਤੋਰਾ ਤਾਰਾ ਕਰਮ ਵਾਲੀ ਦਾ ਕਮਾਲ ਦਾ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ 24 ਕਿਲੋ ਦੁੱਧ ਕੱਢਣਾ ਚਾਹੀਦਾ ਜੀ ਇਹਨੂੰ। 22 ਕਿਲੋ ਮਾਲਕ ਨੇ ਦੱਸਿਆ ਵੀ ਅਸੀਂ ਚੋਇਆ ਪਹਿਲਣ ਥੱਲੋਂ।
ਠੀਕ ਆ।
ਹੁਣ ਜਿਵੇਂ ਇਹਨੇ ਅਡਰ ਤਿਆਰ ਕਰਿਆਗਾ, ਤਾਂ ਇਸ ਹਿਸਾਬ ਨਾਲ ਤਾਂ ਚਾਹੇ ਆਪਾਂ 30 ਕਿਲੋ ਕਹਿ ਦਈਏ ਤਾਂ ਵੀ ਵੀਰ ਯਕੀਨ ਕਰਨਗੇ।
ਸਹੀ ਗੱਲ ਆ ਬਾਈ।
ਕਿਉਂਕਿ ਪਰ ਜਿਹੜਾ ਇਦੂੰ ਵੀਰੇ ਗਾਹਾਂ ਮੌਸਮ ਆਉਂਦਾ ਨਾ, ਕਈ ਵੀਰ ਸੋਚ ਲੈਂਦੇ ਆ ਵੀ ਯਾਰ ਇਹ 25 ਕਿਲੋ ਵਾਲੀ ਦੇ ਜਾਂ 20 ਕਿਲੋ ਵਾਲੀ ਦੇ ਇੰਨੇ ਪੈਸੇ ਮੰਗੀ ਜਾਂਦੇ ਆ।
ਹਾਂਜੀ।
ਜਿਹੜਾ 2 ਮਹੀਨੇ ਮੌਸਮ ਆ, ਉਹ ਨਾ ਤਾਂ ਕੋਈ ਵੀ ਕੇਅਰ ਵਾਲਾ ਦੁੱਧ ਨਹੀਂ ਕਢਾ ਸਕਦਾ।
ਸਹੀ ਗੱਲ ਆ।
ਕਿਉਂਕਿ ਇਦੂੰ ਪਹਿਲਾਂ ਗਰਮੀ ਜ਼ਿਆਦਾ ਸੀ, ਆਹ 2 ਮਹੀਨੇ ਮੱਛਰ ਨੇ ਨਹੀਂ ਡੰਗਰ ਨੂੰ ਦੁੱਧ ਦੇਣ ਦੇਣਾ। ਕਿਉਂਕਿ ਇਦੂੰ ਗਾਹਾਂ ਜਾ ਕੇ ਡੰਗਰ ਦੁੱਧ ਕੱਢਣ ਲੱਗਦੇ ਆ 2 ਮਹੀਨਿਆਂ ਤੋਂ ਬਾਅਦ।
ਸਹੀ ਗੱਲ ਆ ਬਾਈ। ਤੇ ਜੇ ਇਹੀ ਗਊ ਸਿਆਲ ਚ ਹੁੰਦੀ 30 ਲੀਟਰ ਆਰਾਮ ਨਾਲ ਪਾ
ਹਾਂ, ਫੇਰ 30 ਕਿਲੋ ਕੱਢ ਦਿੰਦੀ ਖੁੱਲਾ ਵੀਰੇ, ਪਰ 24 ਕਿਲੋ ਮੰਨ ਕੇ ਲੈ ਲੈ ਜਿਹੜਾ ਵੀਰ।
ਸਹੀ ਗੱਲ ਆ। ਬਹੁਤ ਠੀਕ ਆ ਬਾਈ। 3 ਨੰਬਰ ਖੋਲ ਲਓ ਬਾਈ, ਜਰਸੀ।
ਹਾਂਜੀ, ਜਰਸੀ ਕਹਿ ਲਓ ਜਾਂ ਸਾਹੀਵਾਲ ਕਹਿ ਲਓ ਜੀ ਇਹਨੂੰ।
ਜਰਸੀ ਤੇ ਸਾਹੀਵਾਲ ਦਾ ਮਿਕਸ ਆ।
ਹਾਂ, ਮਿਕਸ ਆ, ਮੱਝਾਂ ਇੱਕ ਤਰ੍ਹਾਂ ਦੀਆਂ ਮੱਝਾਂ ਹੀ ਨੇ ਬਾਈ ਪੂਰੀਆਂ, ਆਹ ਦੋਨੇ ਵਹਿੜਾਂ ਬਸ ਐ ਮੰਨ ਲਓ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਫੇਸ ਬੜਾ ਪਿਆਰਾ, ਕਲਰ ਬਹੁਤ ਚੰਗਾ।
ਬਾਕੀ ਫੈਟ ਕੁਆਲਿਟੀ ਵੀ ਬਹੁਤ ਚੰਗੀ ਹੋਊਗੀ ਇਹਨਾਂ ਦੀ।
ਹਾਂ, ਫੈਟ ਦੀ ਜਿਹੜੀ ਸਹੀ ਗੱਲ ਆ, ਕੁਆਲਿਟੀ ਫੁੱਲ ਵਧੀਆ ਹੋਊ, ਗਰਮੀ ਨਹੀਂ ਮੰਨਦੀ ਬਿਲਕੁਲ। ਅਡਰ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਕਲਰ ਦੇਖੋ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਠੰਡੀਆਂ ਠੁੰਡੀਆਂ ਵਹਿੜਾਂ ਬਹੁਤ ਜ਼ਿਆਦੇ ਆ ਬਾਈ, ਐ ਨਹੀਂ ਹੈਗਾ। ਹਲ
ਕਿਆ ਬਾਤ, ਢਿੱਲਾਂ ਬਹੁਤ ਪਈਆਂ ਯਾਰ ਹਨਾ।
ਮੈਂ ਕਿਹਾ ਲੇਵਾ ਲੂਵਾ ਫੁੱਟ ਫੁੱਟ ਲੇਵਾ ਕੱਢ ਦੂਗੀ ਬਾਹਰੇ, ਜਿੱਡੀ ਵੱਛੀ ਆ ਓਨਾ ਹੀ ਲੇਵਾ ਬਣਾ ਦੇਣਾ ਕਰਮ ਵਾਲੀ ਨੇ।
ਸਹੀ ਗੱਲ ਆ ਬਾਈ। ਚਮਕ ਬਹੁਤ ਆ, ਸਮੀ ਪਲੀ ਬਹੁਤ ਆ ਹਨਾ। ਠੀਕ ਆ।
ਪੂਰੀ ਚੰਗੀ ਆ ਜੀ, ਜਿੱਥੋਂ ਪਹਿਲਾਂ ਆਈ ਆ ਉਹਨਾਂ ਨੇ ਵੀ ਕੇਅਰ ਚੰਗੀ ਕਰੀ ਆ, ਜੇ ਗਾਹਾਂ ਵਾਲੇ ਘਰੇ ਵਧੀਆ ਬਾਕੀ ਵਿਚਾਰੀ ਤਾਂ ਗਾਹਾਂ ਵੀ ਕੇਅਰ ਵਾਲੀ ਵੱਛੀ ਹੈਗੀ।
ਠੀਕ ਆ, ਖੋਲ ਲਾ ਬਾਈ 4 ਨੰਬਰ, ਜਰਸੀ ਹੈ ਵੀ ਟੌਪ ਬਰੀਡ ਹਨਾ।
ਹਾਂਜੀ, ਟੌਪ ਪੰਜਾਬ ਦੀ ਜਰਸੀ, ਪਿਓਰ ਜਰਸੀ ਆ ਪੰਜਾਬ ਵਾਲੀ ਜੀ।
ਸਹੀ ਗੱਲ ਆ। ਥਣ ਬੜਾ ਚੰਗਾ ਲੱਗਿਆ, ਗੁਲਾਬੀ ਥਣ।
ਬਸ ਮੱਝ ਹੀ ਆ ਇੱਕ ਤਰ੍ਹਾਂ ਦੀ ਬਾਈ, ਐ ਮੰਨ ਲਾ ਵੀ
ਮੈਂ ਕਹਿੰਦਾ ਮੱਝ ਵੀ ਰੀਸ ਨਹੀਂ ਕਰਦੀ ਬਾਈ ਇਹਦੀ, ਕਿਉਂ ਲੰਮਾ ਟਾਈਮ ਦੁੱਧ ਦੇਣਾ ਬਾਈ ਤੇ।
ਲੰਮਾ ਟਾਈਮ ਦੁੱਧ ਦੇਣਾ ਗਾਂ, ਐ ਮੰਨ ਲਓ ਬਾਈ 13-14 ਮਹੀਨੇ ਦੁੱਧ ਪਿਆ ਜਾਂਦੀ ਆ।
ਸਹੀ ਗੱਲ ਆ ਬਾਈ। ਤੋਰਾ ਤਾਰਾ ਚੰਗਾ, ਅਡਰ ਕਮਾਲ, ਰੰਗ ਰੂਪ ਚੰਗਾ, ਚਮਕ ਪੂਰੀ ਚੰਗੀ ਆ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਠ ਦੇ ਵਿੱਚ ਚੰਗਾ।
ਕੁਆਲਿਟੀ ਬਹੁਤ ਆ ਬੱਚੀ ਜੀ, ਜਿਹੜੀ ਗੱਲ ਆ, ਅੰਗ ਪੈਰ ਬਹੁਤ ਚੰਗੇ ਆ।
ਸਹੀ ਗੱਲ ਆ ਬਾਈ।
ਬੰਨਿਆ ਪੁੱਤ ਸੀ ਬੰਨਿਆ ਕੋਈ ਬਿਲਕੁਲ ਜਾਇਜ਼ ਹੋਣਗੇ ਬਾਈ, ਉਹੀ ਮੁੱਲ ਨੇ ਆਪਣੇ ਪੁਰਾਣੀ, ਤੁਹਾਨੂੰ ਪਤਾ ਹੀ ਆ ਵੀ ਆਪਣੇ ਤਾਂ 50 ਤੋਂ ਲੈ ਕੇ 70 75 ਤੱਕ ਹੀ ਮੁੱਲ ਹੁੰਦੇ ਨੇ ਆਪਣੇ, ਜ਼ਿਆਦਾ ਨਹੀਂ ਹੁੰਦੇ।
ਮੁੱਲ ਜਾਇਜ਼ ਹੀ ਹੋਣਗੇ। ਠੀਕ ਆ ਬਾਈ। 5 ਨੰਬਰ।
ਹਾਂ, ਕੁਛ ਸੌਦੇ ਹੁੰਦੇ ਆਪਣੇ ਕੋਲੇ ਜਿਹੜੇ 75 ਤੋਂ ਬਾਹਰ ਹੁੰਦੇ ਆ, ਉਹ ਵੀ ਕੁਛ ਹੀ, ਜ਼ਿਆਦਾ ਨਹੀਂ ਹੁੰਦੇ, ਕਿਉਂਕਿ ਆਪਾਂ ਹਰ ਇੱਕ ਜਿਹੜੀ ਵੀਰ ਦੇ ਦੁੱਧ ਪੀਣ ਵਾਲਾ ਡੰਗਰ ਲਿਆਉਂਦੇ ਆ।
ਠੀਕ ਹੈ ਬਾਈ।
ਜਿਹੜੀ ਇਹ ਵਹਿੜ ਆ ਜੀ, ਇਹਦੇ ਨਾਲ ਥੋੜੀ ਜਿਹੀ ਸੱਟ ਲੱਗੀ ਹੋਈ ਆ ਥਣ ਤੇ ਪਰਲੇ ਤੇ।
ਠੀਕ ਹੈ ਵੀਰੇ।
ਇਹ ਵਹਿੜ ਆਪਾਂ ਪਿਛਲੀ ਵੀਡੀਓ 'ਚ ਗੱਭਣ ਪਾਈ ਸੀਗੀ, ਜਿਹੜੇ ਵੀਰਾਂ ਨੇ ਦੇਖੀ ਹੋਊ ਤਾਂ ਸਮਝ ਜਾਣਗੇ।
ਓਕੇ।
ਤੇ ਆਪਣੇ ਕੋਲੇ ਸੂਈ ਆ ਇਹ ਪਰਸੋਂ, ਇਹ ਉੱਠਣ ਲੱਗੀ ਨੇ, ਦੂਜੀ ਗਾਂ ਨੇ ਪੈਰ ਮਾਰਤਾ ਇਹਦੇ ਥਣ ਤੇ, ਹਾਂ ਥੋੜਾ ਜ਼ਖਮ ਆ, ਉਹ ਜਿਹੇ ਆਪਾਂ ਭਾਅ ਨਾਲ ਵੀ ਦੇ ਦਾਂਗੇ।
ਠੀਕ ਆ, ਥੋੜਾ ਜ਼ਖਮ ਹੋ ਗਿਆ। ਬਹੁਤ ਠੀਕ ਆ ਬਾਈ। ਤੇ ਸਾਹੀਵਾਲ ਬਰੀਡ ਕ੍ਰਾਸ।
ਇਹ ਸਾਹੀਵਾਲ ਕ੍ਰਾਸ ਆ ਜੀ, ਸਾਹੀਵਾਲ ਹੀ ਐ ਮੰਨੋ, ਬਲੈਕ ਕਲਰ ਚ ਆ ਗਈ
ਠੀਕ ਆ, ਤੋਰੀਂ ਵੀਰੇ ਮਾੜੀ ਜੀ।
ਆ। ਤੋਰ ਦੇ ਪੁੱਤ, ਰਾਜਸਥਾਨ ਦੀ ਵਹਿੜ ਆ, ਦੋ ਵਹਿੜਾਂ ਤੜਕੇ ਆਈਆਂ ਨੇ ਆਪਣੇ ਕੋਲੇ, ਇੱਕ ਉਹ ਜਿਹੜੀ ਸੂਈ ਆ ਵੱਛੀ, ਇੱਕ ਇਹ।
ਅੱਛਾ ਜੀ।
ਕਿੰਨੇ ਕੁ ਦਿਨ ਲੈਂਦੀ ਆ ਵੈਸੇ ਇਹ?
ਇਹ ਬਸ ਹਫ਼ਤੇ ਤੋਂ ਘੱਟ ਘੱਟ ਹੀ ਲਊਗੀ ਜੀ।
ਠੀਕ ਆ, ਕਿੰਨਾ ਦੁੱਧ ਦੇ ਦੂ ਜੱਗੀ?
ਦੁੱਧ ਐਸਟੀਮੇਟ ਦੇ ਹੀ ਦਿਓ ਜੀ 16 ਕਿਲੋ, ਜੇ ਐਵੇਂ ਕਹਿਣ ਨੂੰ ਤੇ 22 ਕਿਲੋ ਕਹੀ ਜਾਈਏ ਉਹਦਾ ਕੋਈ ਫਾਇਦਾ ਨਹੀਂ। 15-16 ਕਿਲੋ ਜਿਹੜੀ ਖੁੱਲਾ ਕੱਢ ਦੂਗੀ ਆਰਾਮਦਾਰੀ।
ਵੱਡੀ ਖਾਸੀਅਤ ਇਹਦੀ ਉਹੀ ਆ, ਫੈਂਟ ਦੀ ਜਿਹੜੀ ਕੁਆਲਿਟੀ ਆ ਫੁੱਲ ਚੰਗੀ ਆਉਣੀ ਆ ਤੇ ਗਰਮੀ ਆ ਜਿਹੜੀ ਬਿਲਕੁਲ ਨਹੀਂ ਮੰਨਦੀ।
ਥੋੜਾ ਜਿਹਾ ਨਹੁੰ ਚੜਦਾ ਤਾਂ ਪੈਰ ਜੇ ਦੱਬ ਕੇ ਤੁਰਦੀ ਆ, ਇਹ ਨਹੁੰ ਆਪਾਂ ਬਣਵਾ ਦਾਂਗੇ ਇਹਦੇ।
ਓਕੇ ਬਾਈ, ਤੇ ਮੁੱਲ ਇਹਦਾ ਵੀ ਜਾਇਜ਼ ਹੀ ਹੋਣਾ ਹਨਾ। ਠੀਕ ਆ ਬਾਈ, ਚੰਗੀ ਆ ਵੜ, ਸੁਨੱਖੀ ਆ, ਕਲਰ ਕੁਲਰ ਬਹੁਤ ਚੰਗਾ, ਥਣ ਲੇਵਾ ਬੜਾ ਚੰਗਾ, ਤੋਰਾ ਤਾਰਾ ਵੀ ਚੰਗਾ ਆ। ਥੋੜਾ ਜਿਹਾ ਨਹੁੰ ਦਾ।
ਇਹ 60 ਚੋਂ ਅੰਦਰ ਹੀ ਹੋ ਜੂਗੀ ਜੇ ਕਿਸੇ ਵੀਰ ਨੇ ਕਹੀ ਯਾਰ ਪੁੱਛਣਾ ਵੀ ਹੋਇਆ।
ਠੀਕ ਆ ਬਾਈ, ਓਕੇ ਬਾਈ।
ਹਾਂ ਲਿਆਓ ਬਾਈਆਂ ਪੱਠਾਂ ਤੇ ਲਾ ਦਿਓ।
ਅੱਗੇ ਵੀਰੇ ਤਾਜੀ ਸੂਈ ਆ ਜੀ?
ਤਾਜੀ ਸੂਈ ਆ ਜੀ, ਪਹਿਲਣ ਬੱਚੀ ਆ, ਦੋ ਦੰਦ ਆ ਗਈ।
ਪਹਿਲਾ ਸੂਆ, ਦੋ ਦੰਦ।
ਹਾਂ ਜੀ।
ਬੱਚਾ ਕੀ ਦੇਤਾ ਕਰਮਾ?
ਬੱਚਾ ਦਿੱਤਾ ਜੀ, ਜੇ ਜੇਪੇ ਦੀ ਕੰਪਲੀਟ ਆ, ਓਕੇ ਆ ਜਮਾ।
ਬੱਚਾ ਦੇਤਾ। ਠੀਕ ਆ, ਬੌਲਾ ਕਿੰਨਾ ਕੱਢਿਆ ਫਿਰ ਇਹਦਾ?
ਬੋਲਾ ਕਰਕੇ ਕੱਢਿਆ ਸੀ ਆਪਾਂ 2.5-3 ਕਿਲੋ ਜੀ, ਬੱਚਾ ਚੰਗਾ ਕੇ ਐਵੇਂ ਕਹ ਦਈਏ 8 ਕਿਲੋ ਖਾਲੀ ਕਰਤੀ, ਉਹਦਾ ਕੋਈ ਫਾਇਦਾ ਨਹੀਂ ਝੂਠ ਬੋਲਣ ਦਾ।
ਤੋਰੀ ਤੋਰੀ ਵੀਰੇ ਮਾੜੀ ਜੀ। ਆਰਡਰ ਬਹੁਤ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ ਚ।
ਤੋੜ ਦੇ ਪੁੱਤ। ਹੁਣ ਹਜੇ ਆਪਾਂ ਚੋਣੀ ਆ, ਬੱਚਾ ਚੰਗਾਉਣਾਗਾ।
ਓਕੇ ਠੀਕ।
ਐਵੇਂ ਕਹਿ ਦਈਏ ਜੀ ਆਪਾਂ ਤਾਂ ਅਸੀਂ ਤਾਂ ਦੁਪਹਿਰੇ 9 ਕਿਲੋ ਖਾਲੀ ਕਰਤੀ ਸੀ, ਉਹ ਗੁੰਮਰਾਹ ਕਰਨਾ ਕਿਸੇ ਨੂੰ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜਾ ਆਹ ਦਿਨ ਨੇ ਬਾਈ, ਕੇਰਾਂ ਗਾਂ ਖਾਲੀ ਕਰੀ 15 ਦਿਨ ਤਾਪ ਨਹੀਂ ਆਉਂਦੀ।
ਹੂੰ ਠੀਕ ਆ ਬਾਈ। ਸਹੀ ਗੱਲ ਆ ਬਾਈ। ਤੋਰਾ ਤਾਰਾ ਕਮਾਲ ਦਾ, ਕੱਦ ਵੱਡ ਚੰਗਾ, ਚੰਗੀ ਆ ਬਾਈ, ਯਾਦ ਬਰੀਡ ਫੁੱਲ ਚੰਗੀ ਆ ਤੇ ਮੁੱਲ ਇਹਦਾ ਜਾਇਜ਼ ਹੀ ਹੋ ਜਾਗੀ?
ਬਿਲਕੁਲ ਜਾਇਜ਼ ਜੀ, ਜਮਾ ਟੌਂਕਾਂ ਵਾਲਾ ਭਾਅ ਹੀ ਹੋਊ ਇਹਦਾ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੋ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ। ਤੇ ਨਗ ਜਿੰਨੇ ਸੀਗੇ ਬਾਈ ਕੋਲੇ ਇਸ ਟਾਈਮ ਸਾਰੇ ਦਿਖਾਤੇ, ਤੇ ਕੁਛ ਨਗ ਬਾਈ ਸੁਬਾਹ ਦਾ ਵੱਧ ਦਾ ਦੇ ਕੁਛ ਸੇਲ ਹੋ ਗਿਆ ਨਾ।
ਹਾਂ ਬਾਈ, ਅੱਜ ਆਪਣੇ ਕੋਲ 4 ਕਬੈਲਾਂ ਸੇਲ ਹੋ ਗਈਆਂ ਬਾਈ। ਉਹ ਹੈਗਾ ਜੀ ਆਪਣੇ ਕੋਲ 13-14 ਨਗ।
ਠੀਕ ਆ ਬਾਈ, 13-14 ਨਗ ਸੀ ਜਦੋਂ ਬਾਈ ਨਾਲ ਸੁਬਾਹ ਗੱਲ ਹੋਈ ਆ, ਕੁਛ ਸੇਲ ਹੋ ਗਿਆ ਮਾਲ। ਤੇ ਬਾਕੀ ਬਾਈ ਸੋਮਵਾਰ ਨੂੰ ਤਕਰੀਬਨ ਕਿੰਨੀਆਂ ਗਾਈਆਂ ਹੋ ਜਾਣਗੀਆਂ ਜੱਗੀ?
ਹਾਂ, ਕੱਲ ਨੂੰ ਜੇ ਕਿਸੇ ਵੀਰ ਨੇ ਫੋਨ ਤੇ ਡਿਟੇਲ ਪੁੱਛਣੀ ਆ ਪੁੱਛ ਵੀ ਸਕਦਾ, ਵੈਸੇ ਫਾਰਮ 'ਚ ਹੋਣੇ ਨਹੀਂ ਅਸੀਂ।
ਠੀਕ ਆ,
ਸੋਮਵਾਰ ਨੂੰ ਜਿਹੜਾ ਮਰਜ਼ੀ ਚਾਹੇ ਤੜਕੇ 4 ਵਜੇ ਆ ਜਾਏ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ।
ਵੈਸੇ ਤਾਂ ਆਪਾਂ ਜਾਂਦੇ ਨਹੀਂ ਹੁੰਦੇ, ਕੱਲ ਨੂੰ ਕੋਈ ਕੰਮ ਆ ਜ਼ਰੂਰੀ।
ਹਾਂ, 50,000 ਤੋਂ ਲੈ ਕੇ 70-75 ਦੇ ਤੱਕ ਦੇ ਭਾਅ ਸਾਰੇ ਮਿਲਣਗੇ ਹਨਾ ਬਾਈ।
70-75 ਹਜ਼ਾਰ ਤੱਕ ਜੀ, ਕੁਛ ਸੌਦੇ 75 ਤੋਂ ਬਾਹਰ ਵਾਲੇ ਵੀ ਹੁੰਦੇ ਆ।
ਠੀਕ ਆ ਬਾਈ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।